ਇਹ ਬਾਪੂ ਦਾ ਵਿਚਾਰਾ ਬੱਚਾ ਬੈਠਾ ਹੋਇਆ ਸਵੇਰ ਦਾ। ਬਾਪੂ ਜੀ, ਬਾਪੂ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਣਾ ਸਿੰਘ ਸਾਹਿਬ ਬਾਹਰ ਤੱਕ? ਛੱਡ ਦੋਗੇ?
ਹੈਂ ਜੀ?
ਛੱਡ ਦੋਗੇ ਬਾਹਰ ਤੱਕ?
ਸ਼ਹੀਦਾਂ ਤੱਕ ਜਾਣਾ?
ਸ਼ਹੀਦਾਂ ਤੋਂ ਉਰੇ ਹੀ, ਆਪਣਾ ਬਾਹਰ ਰੋਡ ਤੇ, ਮੇਨ ਤੇ।
ਇਹ ਮੇਨ ਤੇ ਨਾਲ ਹੀ।
ਨਹੀਂ, ਇੱਧਰੋਂ ਨਹੀਂ, ਉਧਰੋਂ ਦੀ, ਇੱਧਰੋਂ ਦੀ ਜਾਣਾ ਵਾ। ਹਾਂ, ਤੇ ਕਿੰਨੇ ਪੈਸੇ ਕਮਾਏ ਸਵੇਰ ਦੇ?
ਬਾਬਾ ਜੀ, ਕਮਾਉਣਾ ਕੀ ਆ, ਬੁੱਢਿਆਂ ਨੇ ਕੀ ਕਮਾਉਣਾ? ਵਾਹਿਗੁਰੂ ਦੇ ਜਾਂਦਾ, ਫੁਲਕੇ ਲੈ ਆਇਆ ਮੈਂ।
ਵਾਹਿਗੁਰੂ।
ਗੁਰੂ ਮੰਦਰ ਸਾਹਿਬ। ਫੁਲਕੇ ਲੈ ਆਇਆ, ਖਾ ਲਾਂਗੇ, ਟਾਈਮ ਪਾਸ ਹੋਏਗਾ, ਸ਼ਾਮ ਨੂੰ ਫਿਰ ਕੰਮ ਕਰ।
ਚਲੋ, ਚਲੀਏ, ਆ ਜਾਓ। ਵਾਹਿਗੁਰੂ ਜੀ। ਕਿ ਚਲਾ ਲੋਗੇ ਨਾ?
ਚਲਾ ਲਾਂਗੇ ਬਾਬਾ ਜੀ।
ਚਲੋ ਪਿਆਰੇ, ਧੰਨ ਗੁਰੂ ਰਾਮਦਾਸ। ਚਲੋ ਮੋੜ ਲਓ ਉਧਰ ਨੂੰ, ਹੈਂ। ਆ ਪਿੱਛੇ ਨੂੰ ਮੋੜ ਲਓ, ਪਿੱਛੇ ਨੂੰ, ਹਾਂ।
ਸਤਿਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ ਜੀ।
ਮੇਰੀ ਉਮਰ ਹੈਗੀ ਏ 75 ਸਾਲ ਦੀ।
75 ਸਾਲ ਦੀ ਉਮਰ ਆ? ਤੇ ਕੀ ਗੱਲ, ਇੰਨਾ ਹਲੇ ਵੀ ਕੰਮ ਕੁੰਮ ਕਰਦੇ ਪਏ ਜੇ?
ਤੇ ਕੀ ਕਰੀਏ, ਜੇ ਕਰਾਂਗੇ ਤੇ ਕੁਝ ਮਿਲੇਗਾ।
ਹਾਂ, ਹਾਂ, ਚਲੋ ਬਹਿ ਜਾਓ ਤੇ ਚਲਾਓ, ਚਲੀਏ।
ਚਲੋ ਬਾਬਾ ਜੀ।
ਧੰਨ ਗੁਰੂ ਰਾਮਦਾਸ ਜੀ। ਤੇ ਸਵੇਰ ਦੇ ਕਿੰਨੇ ਪੈਸੇ ਕਮਾ ਲਏ ਆ?
ਉਹਨਾਂ ਕੀ ਹੈ, 100 ਰੁਪਇਆ ਕਮਾਇਆ ਜੀ।
ਬਸ। ਹਾਂ, ਤੂੰ ਕੀ ਕਹਿੰਦੀ ਵੀ ਐ? ਆਟਾ ਕਿ ਲੈ ਕੇ ਆਵਾਂ?
ਮੈਨੂੰ ਵੀ ਛੱਡ ਦਿਓ ਜੋ।
ਅੱਛਾ, ਅੱਛਾ। ਠੀਕ ਆ। ਆਟਾ ਕਿ ਲੈ ਕੇ ਆਵਾਂ? ਠੀਕ ਆ। ਪਾਪਾ ਜੀ, ਆਟਾ ਕਿ ਲੈ ਕੇ ਜਾਣਾ ਵਾ, ਘਰੋਂ ਫੋਨ ਆਇਆ ਤੇ ਮਾੜਾ ਜਿਹਾ ਕਿਤੇ ਮਾਰੋ ਹਾਂ ਬ੍ਰੇਕ। ਆਹੋ, ਕਿਤੋਂ ਫੜੀਏ ਆਟਾ ਜਿਹਾ ਫੜੀਏ।
ਲੈ ਲਓ ਬਾਬਾ ਜੀ।
ਹਾਂਜੀ, ਹਾਂਜੀ, ਆਟੇ ਦੀ ਬੋਰੀ ਫੜੀਏ।
ਲੈ ਲਓ ਬਾਬਾ ਜੀ।
ਆਟਾ ਲੈ ਕੇ ਚੱਲੀਏ।
ਹਾਂਜੀ।
ਤੇ ਉਹ ਘਰੋਂ ਫੋਨ ਆਇਆ ਸੀ ਨਾਲ ਦੀ ਦਾ, ਕਹਿੰਦੀ ਆਟਾ ਲੈ ਆਓ। ਹਾਂਜੀ, ਹਾਂਜੀ। ਇਹ ਜਨਾਨੀਆਂ ਤੈਨੂੰ ਪਤਾ ਏਦਾਂ ਹੀ ਕਰਦੀਆਂ ਤੇ ਫੋਨ ਤੇ ਕਹਿ ਦਿੰਦੀਆਂ ਵਾ।
ਤੇ ਉਹ ਕਹਿੰਦਾ ਜੀ, ਮੇਰਾ ਮੁਝ ਮੇਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ।
ਆਹੋ। ਤੇ ਹੁਣ ਆਟਾ ਲੈ ਕੇ ਆਣਾ ਵਾ। ਆ ਮਾੜਾ ਜਿਹਾ ਲਾਇਓ ਮਾੜੀ ਬ੍ਰੇਕ। ਆਟਾ ਫੜ ਲਈਏ। ਠੀਕ ਆ ਜੀ।
ਭਾਈ ਦਿਓ ਆਟਾ।
ਲਿਆ ਮੈਂ ਫੜਦਾ। ਆਟਾ ਫੜ ਲਈਏ। ਤੇ ਇਹ ਭਾਈ ਰਾਸ਼ਨ ਵੀ ਕਰ ਦਿਓ। ਹਾਂ, ਕਰ ਦਿਓ। ਤੇਲ ਦੀ ਬੋਤਲ ਵਗੈਰਾ ਸਾਰਾ ਕੁਝ ਪਾ ਕੇ ਨਾ ਕਰ ਦਿਓ ਪੂਰਾ। ਹਾਂ।
ਹਾਂਜੀ, ਹਾਂਜੀ।
ਹੋ ਗਿਆ ਭਾਈ ਰਾਸ਼ਨ?
ਹੋ ਗਿਆ, ਹੋ ਗਿਆ ਭਾਈ, ਹੋ ਗਿਆ।
ਠੀਕ ਹੈ ਜੀ।
ਚਲੋ ਜੀ, ਟੁੱਟ ਗਿਆ।
ਕਿੰਨੇ? ਚਲ ਪਾ ਮੈਂ
ਬੜੀ ਮੁਸ਼ਕਲ ਹੋ ਗਈ।
ਆ ਵੇਖ ਲਓ ਤੁਸੀਂ, ਆ ਪਾਪਾ ਜੀ, ਕਿੱਥੇ ਮੈਂ ਅਰਮਾਨ ਨਾਲ ਵਿਹਲੇ ਜਾਣਾ ਸੀ ਤੇ ਕਿੱਥੇ ਹੁਣ ਆ 1500-1600 ਰੁਪਏ ਦਾ ਸਮਾਨ ਪਾਤਾ ਏ। ਦੱਸੋ, ਆਹ ਨਾਲ ਦੀ ਦਾ ਕੰਮ ਮੇਰੀ।
ਕੋਈ ਗੱਲ ਨਹੀਂ।
ਕੀ ਕਰੀਏ ਹੁਣ, ਦੱਸੋ ਉਹਦਾ ਹੱਲ?
ਕਰਨਾ ਕੀ ਆ, ਕੁਛ ਨਹੀਂ ਕਰਨਾ।
ਕੁਛ ਨਹੀਂ ਕਰਨਾ।
ਲੈ ਕੇ ਘਰ ਜਾਓ।
ਘਰ ਜਾਈਏ।
ਆਹੋ।
ਕਿੱਦਾਂ ਪਾਪਾ ਜੀ, ਕੀ ਕਰੀਏ ਵੇਖ ਲਓ ਇੱਕਦਮ ਹੁਣ?
ਕੁਛ ਨਹੀਂ ਕਰਨਾ।
ਹਾਂ।
ਵਾਹਿਗੁਰੂ ਹੱਲ ਕਰਨ ਵਾਲਾ।
ਵਾਹਿਗੁਰੂ ਕਰਨ ਵਾਲਾ, ਉਹ ਆਪੇ ਹੀ ਕਰੇ।
ਕਰ ਲੋਗੇ?
ਨਹੀਂ, ਨਹੀਂ, ਬਿਲਕੁਲ ਨਹੀਂ। ਬਸ। ਇਹ ਗੁਰੂ ਰਾਮਦਾਸ ਹੀ ਆ ਜੀ।
ਹੁਣ ਤੁਹਾਨੂੰ ਘਰ ਬਹਿਣਾ ਪੈਣਾ।
ਚਾਹ ਪੀਓ ਇੱਕ ਘਰ ਜਾ ਕੇ, ਹੈਂ?
ਤੁਸੀਂ ਆਉਣਾ ਸੀ, ਟੈਲੀਫੋਨ ਆਉਣਾ ਸੀ, ਸਮਾਨ ਲੈਣਾ ਸੀ।
ਬਿਲਕੁਲ ਸਮਾਨ ਲੈਣਾ ਸੀ, ਮੈਂ ਆਉਣਾ ਸੀ, ਵਾਕਈ ਸਹੀ ਗੱਲ ਪਿਆਰਿਓ। ਤੇ ਚਲੋ ਮਹਾਰਾਜ ਕਰਨ ਵਾਲੇ ਆ ਜੀ। ਹੁਣ ਵੇਖ ਲਓ ਫੋਨ ਉਹਦਾ ਆ ਗਿਆ ਵਾ। ਨਹੀਂ ਬਾਬਾ ਜੀ, ਸਾਹਮਣੇ ਉੱਥੇ ਮੈਨੂੰ ਉਤਾਰ ਦਿਓ ਹੁਣ। ਮੈਂ ਬਸ ਇੱਥੇ ਰੋਕ ਦੇ ਸਾਈਡ ਤੇ, ਇੱਥੇ ਹੀ ਮੇਰੇ ਨੇ ਦੋਸਤ ਮੇਰੇ ਨੇ। ਧੰਨ ਗੁਰੂ ਰਾਮਦਾਸ। ਇੱਕ ਮਿੰਟ, ਮੈਂ ਨਾਲ ਦੀ ਮੈਂ ਕਰ ਲਾਂ ਫੋਨ ਇੱਕ ਵਾਰੀ। ਹਾਂ, ਅੱਛਾ, ਰਹਿਣ ਦਾ ਸਮਾਨ ਲੈ, ਹੁਣ ਤਾਂ ਮੈਂ ਖਰੀਦ ਲਿਆ ਤੇ।
ਅੰਕਲ, ਮੈਂ ਪਵਾ ਲਿਆ।
ਉਹ ਪਵਾ ਲਿਆ ਸਮਾਨ ਹੁਣ ਮੈਂ।
ਪਵਾ ਲਿਆ ਸਭ ਕੁਝ ਤੇਰੇ ਕੋਲ।
ਓਹੋ, ਆਹ ਵੇਖ ਸਮਾਨ ਮੈਂ ਪਾ ਲਿਆ ਵਾ ਤੇ ਮੈਂ ਰਿਕਸ਼ੇ ਦੇ ਵਿੱਚ ਬੈਠਾ ਆ। ਅੱਛਾ, ਓਹੋ, ਤੂੰ ਕਾਹਤੋਂ ਲਿਆ ਈ? ਕਾਹਤੋਂ ਲਿਆ ਵਾ? ਚੱਲ ਠੀਕ ਆ, ਚੱਲ ਮੈਂ ਨਹੀਂ ਲਿਆ, ਮੈਂ ਨਹੀਂ ਲਿਆ, ਚੱਲ ਕੋਈ ਨਹੀਂ, ਓਕੇ, ਓਕੇ। ਆਹ ਵੇਖ ਲਓ, ਇਹਦਾ ਹਾਲ ਵੇਖ ਲਓ। ਹੈ ਵਾ। ਆ ਪਾਪਾ ਜੀ ਕਹਿੰਦੀ ਸਮਾਨ ਮੈਂ ਉੱਥੋਂ ਖਰੀਦ ਲਿਆ ਵਾ। ਦੱਸੋ ਹੁਣ।
ਵਾਹਿਗੁਰੂ।
ਹੁਣ ਮੈਂ ਇੱਥੋਂ ਵੀ ਖਰੀਦ ਲਿਆ ਵਾ ਸਮਾਨ ਤੇ ਉੱਥੇ ਵੀ ਖਰੀਦ ਲਿਆ। ਨਹੀਂ, ਹੁਣ ਤੁਸੀਂ ਇੱਕ ਕੰਮ ਕਰੋ, ਆਹ ਸਮਾਨ ਆ ਤੁਸੀਂ ਲੈ ਜਾਓ। ਬੇਨਤੀ ਮੇਰੀ ਸੁਣੋ, ਪਤਾ ਕੀ, ਮੈਂ ਜੇ ਘਰ ਲੈ ਗਿਆ ਨਾ ਪਾਪਾ ਜੀ, ਉਹਨੇ ਕਹਿਣਾ ਪੈਸੇ ਫਾਲਤੂ ਕਰ ਲਏ ਆ। ਠੀਕ ਆ, ਤੇ ਮੇਰੀ ਵੀ ਬੇਨਤੀ ਹੈ, ਹੈਂ? ਲੈ ਜਾਓ ਤੁਸੀਂ। ਨਹੀਂ, ਇੱਥੇ ਬਾਬਾ ਜੀ ਕਿਰਾਇਆ ਦੱਸੋ।
ਕੋਈ ਛੱਡੋ ਸਭ ਕੁਝ।
ਨਹੀਂ, ਨਹੀਂ, ਮੈਂ ਸਭ ਕੁਝ ਦੇ ਨਹੀਂ ਚੱਲਿਆ, ਇਹ ਮੁੜ ਕੇ ਫਿਰ ਮੈਨੂੰ ਕਹਿਣਾ ਪੈਸੇ ਤੂੰ ਫਾਲਤੂ ਕਰ ਲਏ, ਮੈਂ ਤਾਂ ਨਹੀਂ ਲੈ ਕੇ ਜਾਣਾ। ਠੀਕ ਆ, ਤੇ ਕਿਰਾਇਆ ਦੱਸੋ ਬਾਬਾ ਜੀ, ਕਿਰਾਇਆ ਕਿੰਨਾ?
ਜੋ ਦੇਣਾ ਮਨਜ਼ੂਰ।
ਠੀਕ ਹੈ, ਆ ਤੁਸੀਂ ਨਾ ਘਰੇ ਲੈ ਜਾਓ, ਠੀਕ ਆ ਬਾਬਾ ਜੀ? ਠੀਕ ਆ, ਘਰੇ ਲੈ ਜਾਓ।
ਮੇਰੇ ਵਾਹਿਗੁਰੂ ਤੁਹਾਨੂੰ ਗੁਰੂ ਰਾਮਦਾਸ ਐਡੀਆਂ ਦਾਤਾਂ ਬਖਸ਼ੇ, ਕੋਈ ਪਤਾ ਹੀ ਨਾ ਲੱਗੇ।
ਨਹੀਂ, ਨਹੀਂ ਪਿਆਰਿਓ, ਇੱਕ ਤੁਹਾਡੀਆਂ ਅਸੀਸਾਂ ਨਾਲ ਹੀ ਸਾਰੇ ਕਾਰਜ ਅਸੀਂ ਕਰਦੇ ਆਂ। ਬਾਕੀ ਪਾਪਾ ਜੀ, ਉਹਨੇ ਤੁਹਾਨੂੰ ਪਤਾ ਨਾ, ਤਾਂ ਕਰਕੇ ਮੈਂ ਲੈ ਕੇ ਨਹੀਂ ਚੱਲਿਆ। ਤੇ ਤੁਸੀਂ ਵਰਤ
ਉਹ ਵਾਹਿਗੁਰੂ ਦਾ ਨਾਂ ਲਵੋ।
ਹਾਂ, ਤੁਸੀਂ ਵਰਤ ਲਿਓ, ਠੀਕ ਆ?
ਕੋਈ ਨਹੀਂ।
ਹਾਂ, ਚਲੋ ਠੀਕ ਹੈ ਪਾਪਾ ਜੀ।
ਚੰਗਾ।
ਹਾਂ, ਮੇਰਾ ਦੋਸਤ ਆ ਗਿਆ।
ਵਾਹਿਗੁਰੂ ਤੁਹਾਨੂੰ ਸ਼ਾਂਤੀ ਦੇਵੇ।
ਠੀਕ ਹੈ ਬਾਬਾ ਜੀ, ਓਕੇ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਗਾ।